ਕੋਕਲਾ, ਗੋਵਿੰਦਾ ਚਰੜ, ਬਿੱਲਾ ਜੱਗਾ, ਮਨਜੋਤ ਕਢਾਰੋਂ, ਜੱਗੂ ਨੰਗਲ, ਅੰਕਾਰ ਕਾਲਮਾ, ਆਕਾਸ਼ ਨੰਗਲ, ਰਾਂਝਾ ਘੁੱਗਾ, ਚੰਦ ਨੰਗਲ, ਮਨੀ ਰਾਮਪੁਰ, ਅਮਰਤ ਦੁੱਗਾ, ਰਵੀ ਭੰਡਾਲ, ਬਿੰਦੂ ਸੈਦੋਪੁਰ, ਗੱਗੀ ਲਿੱਦੜ, ਮੰਗਾ ਪਟਨੂਰਾ, ਜੋਧਾ ਸਿੱਧਵਾਂ, ਕਮਲ ਜਲੰਧਰ, ਜੋਧਾ ਸਿੱਧਵਾਂ,
ਹੈ ਨਹੀਂ ਯਾਰ ਬੋਲ।
ਕਮਲ ਜਲੰਧਰ,
ਪਤਾ ਨਹੀਂ ਕਿਹਦਾ ਯਾਰ ਦਿੱਤਾ ਸੀ ਕਿਹਨੇ, ਸਾਨੂੰ ਪਤਾ ਨਹੀਂ ਗਾ ਦੇ ਲਈ।
ਸੋਨੂ ਸਰੀ, ਸੌਰਵ ਜੌਲ, ਰਿੰਕੂ ਜੌਲ, ਸਾਜਨ ਪਡੋਰੀ, ਸੈਮ ਦਾਦੂਵਾਲ, ਰੂਪ ਸਰਹਾਲੀ, ਜਗਜੀਤ ਮਾਨ ਬੰਗਾ, ਮਨੀ ਬਡਾਲਾ, ਅਕਬਾਲ ਯੂ ਐਸ ਏ, ਗੋਪੀ ਮੋਹਕਮਗੜ੍ਹ, ਕਾਕਾ ਹਜੂਰਾ, ਗੁਰਵਿੰਦਰ ਮੋਹਕਮਗੜ੍ਹ, ਤੀਰਥ ਬਿੱਲਾ ਨਵਾਬ, ਗੋਰਾ ਇਟਲੀ, ਮੰਗਾ ਤਲਵਣ, ਪੰਮਾ ਚੱਕ ਚੇਲਾ, ਸਨੀ ਚਕਿੱਟੀ, ਗਾਗੂ ਖਰਲਾ, ਲਵਿਸ਼ ਖਰਲਾ, ਅਜੇ ਸੁਨਿਆਰਾ, ਜੱਸੀ ਫਰਾਲਾ, ਕਰਨੈਲ ਦਰਵੇਸ਼ ਪਿੰਡ, ਹੈਪੀ ਗੁਣਾਚੌਰ, ਨਿਸ਼ਾਨ ਜੂਕੇ,
ਨਿਸ਼ਾਨ ਚੁੱਕੇ।
ਕਿੰਦਾ ਸ਼ੇਖਾਂ, ਸੀਪਾ ਸ਼ੇਰਪੁਰ, ਗਿੱਲ ਬ੍ਰਦਰਜ਼ ਕੁੱਦੋਵਾਲ।
ਕਿੰਦਾ ਸ਼ੇਖਾ ਛੱਡਣਾ ਨਹੀਂ ਕਹਿੰਦੇ।
ਹੈਗਾ ਜੀ।